ਸੰਗਰੂਰ-ਬਰਨਾਲਾ ਵਿੱਚ ਮੀਂਹ ਝੱਖੜ ਦੀ ਬਦੌਲਤ ਹੋਏ ਕਣਕ ਦੀ ਫਸਲ ਦੇ ਨੁਕਸਾਨ ਦੀ ਗਰਦਾਵਰੀ ਕਰਕੇ ਤੁਰੰਤ ਸਰਕਾਰ ਭਰਪਾਈ ਕਰੇ। ਬੀਤੇ ਦਿਨੀ ਜੋ ਸੰਗਰੂਰ, ਬਰਨਾਲਾ, ਬਠਿੰਡੇ, ਮਾਨਸਾ ਆਦਿ ਜ਼ਿਲ੍ਹਿਆਂ ਵਿੱਚ ਤੇਜ਼ ਝੱਖੜ ਮੀਂਹ ਪੈਣ ਕਾਰਨ ਕਿਸਾਨਾਂ ਦੀ ਪੱਕੀ ਹੋਈ ਕਣਕ ਦੀ ਫਸਲ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਉਸ ਨਾਲ ਇਹਨਾਂ ਜ਼ਿਲ੍ਹਿਆਂ ਦੇ ਜ਼ਿਮੀਂਦਾਰ, ਖੇਤ ਮਜ਼ਦੂਰਾਂ ਦੇ ਪਰਿਵਾਰਾਂ ਵਿੱਚ ਗਹਿਰੀ ਚਿੰਤਾ ਉਤਪੰਨ ਹੋ ਚੁੱਕੀ ਹੈ, ਕਿਉਂਕਿ ਕਿਸਾਨ ਤੇ ਖੇਤ ਮਜ਼ਦੂਰ ਦਾ ਜੀਵਨ ਨਿਰਵਾਹ ਉਹਨਾਂ ਦੁਆਰਾ ਉਤਪਾਦ ਕੀਤੀ ਗਈ ਫਸਲ ਉੱਤੇ ਹੀ ਨਿਰਭਰ ਹੁੰਦਾ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਉਪਰੋਕਤ ਜ਼ਿਲ੍ਹਿਆਂ ਵਿੱਚ ਹੋਏ ਫਸਲੀ ਨੁਕਸਾਨ ਦੀ ਤੁਰੰਤ ਮਾਲ ਵਿਭਾਗ ਤੇ ਅਧਿਕਾਰੀਆਂ ਨੂੰ ਗਰਦਾਵਰੀ ਕਰਨ ਦੇ ਹੁਕਮ ਕਰਕੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਹੋਏ ਮਾਲੀ ਨੁਕਸਾਨ ਦੀ ਤੁਰੰਤ ਭਰਪਾਈ ਕਰਦੇ ਹੋਏ ਇਹ ਰਕਮ ਦਾ ਭੁਗਤਾਨ ਫੌਰੀ ਕੀਤਾ ਜਾਵੇ, ਤਾਂ ਕਿ ਇਹ ਜ਼ਿਮੀਂਦਾਰ, ਖੇਤ ਮਜ਼ਦੂਰ ਇਸ ਮਿਲੇ ਮੁਆਵਜ਼ੇ ਨਾਲ ਆਪਣੀ ਛਿਮਾਹੀ ਦਾ ਜੀਵਨ ਨਿਰਵਾਹ ਵੀ ਕਰ ਸਕਣ ਅਤੇ ਅਗਲੀ ਫਸਲ ਬੀਜਣ ਤੇ ਪਾਲਣ ਦੀ ਤਿਆਰੀ ਵੀ ਕਰ ਸਕਣ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal ਅੰਮ੍ਰਿਤਸਰ ਨੇ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ ਜ਼ਿਲ੍ਹਿਆਂ ਵਿੱਚ ਮੀਂਹ ਝੱਖੜ ਦੇ ਕਾਰਨ ਪੱਕੀ ਕਣਕ ਦੀ ਫਸਲ ਦੇ ਹੋਏ ਨੁਕਸਾਨ ਦਾ ਤੁਰੰਤ ਸਰਕਾਰ ਵੱਲੋਂ ਮੁਆਵਜ਼ਾ ਦੇਣ ਦੀ ਜ਼ੋਰਦਾਰ ਅਪੀਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ, ਕਿਉਂਕਿ ਜ਼ਿਮੀਂਦਾਰ ਸਾਲ ਵਿੱਚ ਦੋ ਵਾਰੀ ਆਪਣੀਆਂ ਮੁੱਖ ਫਸਲਾਂ ਦਾ ਉਤਪਾਦ ਕਰਦੇ ਹਨ। 4-5 ਮਹੀਨੇ ਫਸਲਾਂ ਨੂੰ ਪਾਲਣ, ਸਿੰਚਾਈ ਕਰਨ, ਖਾਦਾਂ ਤੇ ਦਵਾਈਆਂ ਪਾਉਣ, ਨੁਕਸਾਨ ਪਹੁੰਚਾਉਣ ਵਾਲੇ ਕੀੜਿਆਂ ਤੋਂ ਬਚਾਅ ਕਰਨ ਲਈ ਸਮਾਂ ਦਿੰਦਾ ਹੈ। ਉਪਰੰਤ ਉਸ ਨੂੰ ਕੁਝ ਮਾਲੀ ਤੌਰ ਤੇ ਰਾਹਤ ਮਿਲਦੀ ਹੈ। ਦੂਸਰੇ ਪਾਸੇ ਜ਼ਿਮੀਂਦਾਰ ਤੇ ਖੇਤ ਮਜ਼ਦੂਰ ਦੀ ਮਾਲੀ ਹਾਲਤ ਉਸ ਅਕਾਲ ਪੁਰਖ ਉੱਤੇ ਵੀ ਨਿਰਭਰ ਕਰਦੀ ਹੈ, ਕਿਉਂਕਿ ਜੇਕਰ ਪੱਕੀ ਫਸਲ ਸਮੇਂ ਕਿਸੇ ਤਰ੍ਹਾਂ ਦੀ ਕੁਦਰਤੀ ਆਫਤ, ਮੀਂਹ ਝੱਖੜ ਆ ਜਾਵੇ ਤਾਂ ਉਸ ਦੀ 6 ਮਹੀਨਿਆਂ ਦੀ ਮਿਹਨਤ ਅਜਾਈਂ ਚਲੀ ਜਾਂਦੀ ਹੈ ਅਤੇ ਉਹ ਮਾਲੀ ਤੌਰ ਤੇ ਕਮਜ਼ੋਰ ਹੋ ਕੇ ਨਮੋਸ਼ੀ ਵਿੱਚ ਚਲੇ ਜਾਂਦੇ ਹਨ। ਕਰਜ਼ਿਆਂ ਦੀ ਬਦੌਲਤ ਕਈ ਵਾਰੀ ਕਿਸਾਨਾਂ ਨੂੰ ਮਜਬੂਰ ਖੁਦਕੁਸ਼ੀਆਂ ਵੀ ਕਰਨੀਆਂ ਪੈਂਦੀਆਂ ਹਨ। ਇਸ ਲਈ ਉਹਨਾਂ ਦੀ ਆਰਥਿਕਤਾ ਨੂੰ ਖੜ੍ਹਾ ਰੱਖਣ ਲਈ ਇਹ ਜ਼ਰੂਰੀ ਹੈ ਕਿ ਬਾਰਿਸ਼ ਸਹੀ ਸਮੇਂ ਤੇ ਹੋਵੇ, ਪੱਕੀ ਫਸਲ ਤੇ ਕੋਈ ਕੁਦਰਤੀ ਆਫਤ ਨਾ ਆਵੇ। ਕੁਦਰਤ ਅੱਗੇ ਕਿਸਾਨ, ਖੇਤ ਮਜ਼ਦੂਰ ਅਤੇ ਸਾਨੂੰ ਸਾਰਿਆਂ ਨੂੰ ਸੀਸ ਝੁਕਾਉਣਾ ਪੈਂਦਾ ਹੈ। ਫਿਰ ਪੰਜਾਬ ਦੀ ਆਰਥਿਕਤਾ ਖੇਤੀ ਪ੍ਰਧਾਨ ਸੂਬਾ ਹੋਣ ਦੇ ਕਾਰਨ ਜ਼ਿਆਦਾ ਖੇਤੀ ਫਸਲਾਂ ਤੇ ਹੀ ਨਿਰਭਰ ਕਰਦੀ ਹੈ। ਇਸ ਲਈ ਪਹਿਲ ਦੇ ਆਧਾਰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ ਇਹ ਫਰਜ਼ ਬਣਦਾ ਹੈ ਕਿ ਉਪਰੋਕਤ ਜ਼ਿਲ੍ਹਿਆਂ ਵਿੱਚ ਇਸ ਕੁਦਰਤੀ ਆਫਤ ਕਾਰਨ ਹੋਏ ਫਸਲੀ ਨੁਕਸਾਨ ਦੀ ਗਰਦਾਵਰੀ ਕਰਕੇ ਤੁਰੰਤ ਉਹਨਾਂ ਨੂੰ ਮੁਆਵਜ਼ੇ ਦੇ ਰੂਪ ਵਿੱਚ ਭੁਗਤਾਨ ਕੀਤਾ ਜਾਵੇ, ਤਾਂ ਕਿ ਜ਼ਿਮੀਂਦਾਰ ਆਪਣੀ ਅਗਲੀ ਫਸਲ ਦੀ ਇਸ ਸਹਾਇਤਾ ਨਾਲ ਤਿਆਰੀ ਵੀ ਕਰ ਸਕੇ ਅਤੇ ਆਪਣੇ ਪਰਿਵਾਰ ਦਾ ਜੀਵਨ ਗੁਜ਼ਾਰਾ ਵੀ ਕਰ ਸਕੇ। ਉਹਨਾਂ ਉਮੀਦ ਪ੍ਰਗਟ ਕੀਤੀ ਕਿ ਪੰਜਾਬ ਸਰਕਾਰ ਇਸ ਗੰਭੀਰ ਵਿਸ਼ੇ ਉੱਤੇ ਫੌਰੀ ਅਮਲ ਕਰਕੇ ਕਿਸਾਨਾਂ, ਖੇਤ ਮਜ਼ਦੂਰਾਂ ਲਈ ਸਹਾਈ ਹੋਵੇਗੀ।